ਇਹ ਕਿ ਤੁਸੀਂ 500 ਰੁਪਏ ਦਾ ਭਾਈ ਤੁਹਾਡੇ ਕੋਲ ਤੁਸੀਂ ਮੇਰੇ ਬੰਦਨ ਦਿੱਤਾ ਨਹੀਂ ਦਿੱਤਾ ਉਹ ਲੈ ਜੀ 500 ਰੁਪਏ ਦਾ ਲਾਇਸੈਂਸ ਬਣਾਉਣਾ ਸੀ ਮਾਰੇ ਬੰਦੇ ਯਾ ਤੁਸੀਂ ਆਪਣੇ ਨੂੰ ਕਹਿਵਾ ਕੇ ਬਣਨੇ ਆ ਹਾਲ ਬਣਦੇ ਆ 500 ਰੁਪਏ ਦਾ ਡਰਾਈਵ ਲਾਇਸੈਂਸ ਕਿਉਂ ਨਾ ਆ ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ ਉਹ ਵੀ ਮਾਰੇ ਜੀ ਤੁਸੀਂ ਦੱਸੋ ਆਹ ਪ੍ਰੈਸ ਵਾਲੇ ਤੁਸੀਂ ਲਾ ਰਹੇ ਕਿਤੇ ਇਹ ਭਾਈਚਾਰ ਕਰਦੇ ਸਰ ਇਹ ਗੱਲ ਕਰੇ ਦਰਾ ਕੇ ਅੱਜ ਕਰੇ ਮੈਡੀਕਲ ਫੀਸ ਕਿਰ ਕੇ ਮੈਡੀਕਲ ਚੈੱਕਅਪ ਕਰਾ ਦਿੱਤੇ ਕੱਲ ਹੋਤੀ ਮਾਰੇ ਬੰਦੇ ਆਪਾਂ ਦੁਆਨ ਚੋਂ ਪਹਿਲਾ ਲਾਇਸੈਂਸ ਬਣਾ ਕੇ ਮਾਰੇ ਆਇਆ ਆਇਆ ਸਾਡੇ ਬੰਦੇ ਨੂੰ ਸੱਡ ਕੀਤਾ ਭਾਜੀ ਯੈਲੋ ਫੜੋ ਇਹਦੇ ਬੰਦੇ ਨੂੰ ਡਿਫੈਂਡ ਕਰਵਾਓ ਸਾਡੇ ਬੰਦੇ ਦਾ 3000 ਰੁਪਏ ਹੋ ਗਿਆ ਮੇਰੇ ਤੋਂ ਯੈਲੋ ਫੜੋ ਸਾਰੇ ਭਾਜੀ ਦਾ ਨੰਬਰ ਦਿਓ ਮੈਨੂੰ ਮੈਂ ਨੰਬਰ ਵੇਖਦਾ ਯੈਲੋ ਫੜੋ ਮੈਂ 3000 ਰੁਪਏ ਵਿੱਚ ਆਇਆ ਉਹ 500 ਰੁਪਏ ਦਾ ਟ੍ਰੇਡ 3000 ਕੇਤੀ ਦਾ ਮੰਗਾ ਜੀ ਮੈਨੂੰ ਵੀ ਪਤਾ ਨੂੰ ਪੁੱਛ ਕਰਦਾ ਕਿਹੜੇ ਬੰਦਾ ਦਾ ਨੰਬਰ ਦੋ ਨਾਲ ਹੀ ਆ ਕਿਤੇ ਸਾਡੇ ਨਾਲ ਹੀ ਨਹੀਂ ਉਹਦਾ ਨੰਬਰ ਦੋ ਉਹਨੂੰ ਕੁਝ ਕਰਵਾ ਲਈ ਕਰਾਓ ਆਇਆ ਭਾਜੀ ਯਾਰ ਸਾਡੇ ਨਾਲ ਆਇਆ ਮੇਰੇ ਕੋ ਕਾਵੇਂ ਚ ਗੁੱਡੀਆਂ ਹੀ ਆਈਆਂ ਸਾਰੀਆਂ ਮੈਂ ਕਹਿੰਦਾ ਮੈਂ ਤਾਲ ਆਇਆ ਲਾਇਸੈਂਸ ਰੀਨਿਊ ਕਰਾਉਣਾ ਆਪਣੀ ਪੂਰੀ ਫਾਈਲ ਵਾਲੀ ਸਾਰੀ ਲਾ ਹੋ ਰੈਡੀ ਪਈ ਆ ਤੁਹਾਨੂੰ ਪੈਸਾ ਕੋਈ ਚੈੱਕ ਕਰ ਸਕਦਾ ਇਹਨਾਂ ਦਾ ਬੰਨ ਚੁੱਕਾ ਆ ਇਹਨਾਂ ਦਾ ਰੀਨਿਊ ਨਹੀਂ ਕਰਾਇਆ ਜੇ ਰੀਨਿਊ ਨਹੀਂ ਕਰਾਇਆ ਮੈਂ ਕੱਲ ਨੂੰ ਤੇ ਨਹੀਂ ਆ ਲੈ ਲਿਆ ਆ ਜਿਹੋ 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 ਪੈਸਾ ਹੋਰ ਹੋ ਜਾਂਦਾ ਕੋਈ ਚਾਹਦਾ ਬਈ ਮੇਰੇ ਗੱਲ ਸੁਣੋ ਮੇਰੇ ਸਾਹ ਖੜੇ ਹੋ ਗਲਤ ਬੋਲਦੇ ਮੈ ਜੋ ਸਾਡਾ ਸਿੱਧਾ ਮੱਥਾ ਲਾ ਕੇ ਕਹਿੰਦੇ ਮੈਂ ਪਰ ਰੀਨਿਊ ਕਰਵਾਉਣਾ ਮੈਂ ਤੁਹਾਨੂੰ ਕਹਿੰਦਾ ਮੈਂ ਇਹ ਕਿਹੜਾ ਹੈ ਬਲਾਕ ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ ਆਇਆ ਇਹ ਮੁੰਡੇ ਦਾ ਨਾਮ ਆਇਆ ਦੋਸਤੋ ਭਾਜੀ ਬੰਦਾ ਮੈਨੂੰ ਲੜਾ ਬੰਦਾ ਭਾਜੀ ਉਹ ਜਾਂਦਾ ਭਾਈ ਸਾਹਿਬ ਲਾ ਕੇ ਪੁੱਛ ਲੋ ਮਿਊਸਪਲ ਕਾਰਪੋਰੇਸ਼ਨ ਨਗਰ ਨਿਗਮ ਦਾ ਹੈਲਥ ਆਫਿਸਰ ਆ ਹਾਂ ਅੱਜ ਦੇ ਸੰਬੰਧ ਵਿੱਚ ਅਸੀਂ ਬਹੁਤ ਦੇਰ ਤੋਂ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਚੈਨਲ ਤੋਂ ਤੁਹਾਡੇ ਰਾਈ ਵੀ ਪ੍ਰੈਸ ਮੀਡੀਆ ਰਾਈ ਵੀ ਅਸੀਂ ਸਾਰੇ ਸ਼ਹਿਰ 'ਚ ਇਹ ਬਿਲਕੀਆਂ ਕਰਦੇ ਰਹੇ ਹਾਂ ਜਦੋਂ ਅਸੀਂ ਸਫਾਈ ਕਰ ਦਿੰਨੇ ਇੱਕ ਵਾਰੀ ਸ਼ਹਿਰ ਦੀ ਉਸ ਤੋਂ ਬਾਅਦ ਸ਼ਹਿਰ ਚ ਥਾਂ ਥਾਂ ਗੰਦਗੀ ਨਾ ਪਾਈ ਜਾਏ ਇਸ ਰੂਪ ਤੇ ਇਹ ਜਿਹੜਾ ਅਸੀਂ ਗਲੋਰੈਂਸ ਰੋਡ ਤੇ ਖੜਿਆ ਹਾਂ ਰੋਜ਼ ਸਾਡੀ ਟਰਾਲੀ ਚੱਲਦੀ ਹੈ ਸਵੇਰੇ ਚੱਲਦੀ ਹੈ ਔਰ ਕਦੀ ਵੀ ਬਿਨ ਨਾਗਾ ਚੱਲਦੀ ਹੈ ਹਫਤੇ ਚ ਸੱਤ ਦਿਨੇ ਚੱਲਦੀ ਹੈ ਉਹਦੇ باوجود ਜਦੋਂ ਆਪਾਂ ਸਫਾਈ ਕਰਕੇ ਝਾੜੂ ਲਾ ਕੇ ਕੂੜਾ ਚੁੱਕ ਕੇ ਚੱਲ ਜਾਂਦੀ ਨਗਰ ਨਿਗਮ ਉਸ ਤੋਂ ਬਾਅਦ ਕੁਝ ਦੁਕਾਨਦਾਰ ਰੇੜੀ ਵਾਲੇ ਉਥੇ ਕੂੜਾ ਦੁਬਾਰਾ ਸੁੱਟਦੇ ਹੈ ਸਾਡੀ ਉਹਨਾਂ ਸਾਰਿਆਂ ਨੂੰ ਗੇਣਤੀ ਸੀਗੀ ਬੜੀ ਵਾਰੀ ਕਰ ਚੁੱਕੇ ਆਂ ਵੀ ਨਾ ਕੂੜਾ ਬਾਰ ਬਾਰ ਟਰਾਲੀ ਦੇ ਸਮੇਂ ਉੱਚ ਪਾ ਦੋ ਔਰ ਉਸ ਤੋਂ ਬਾਅਦ ਫਿਰ ਤੁਹਾਡਾ ਹੀ ਬਾਜ਼ਾਰ ਹੈ ਤੁਹਾਡਾ ਹੀ ਸ਼ਹਿਰ ਹੈ ਉਹਦੀ ਗੰਦਗੀ ਜਿਹੜੀ ਹੈ ਉਹ ਸਾਫ਼ ਰਹੇਗਾ ਬਾਜ਼ਾਰ ਤੁਹਾਡਾ ਸਾਫ਼ ਰਹੇਗਾ ਅਸੀਂ बार-बार ਕਹਿੰਦੇ ਆਂ ਵੀ ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਕਰ ਸਕਦਾ ਹੈ ਸ਼ਹਿਰ ਨੂੰ ਸਾਫ਼ ਰੱਖ ਨਹੀਂ ਸਕਦਾ ਰੱਖਣ ਵਾਸਤੇ ਨਾਗਰਿਕਾਂ ਦਾ ਸਹਿਯੋਗ ਚਾਹੀਦਾ ਪਹਿਲੀ ਗੱਲੋ ਗੰਦਗੀ ਫਲਾਉਣ ਤੋਂ ਰੋਕਣਾ ਨੰਬਰ 1 ਨੰਬਰ 2 ਨਗਰ ਨਿਗਮ ਅੰਮ੍ਰਿਤਸਰ ਔਰ ਵੱਖਰੇ ਵੱਖਰੇ ਸਰਕਾਰੀ ਚੈਨਲਾਂ ਨੇ ਅਲੱਗ-ਅਲੱਗ ਟਾਈਮ ਤੇ ਲੋਕਾਂ ਨੂੰ ਇੱਕ ਜਾਗਰੂਕ ਕੀਤਾ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਬੰਦ ਕੀਤਾ ਜਾਏ ਫਿੰਗਰ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਏ ਉਹਦੇ ਅਲਟਰਨੇਟਿਵ ਯੂਜ਼ ਕੀਤਾ ਜਾਵੇ। ਤੀਸਰਾ ਅਸੀਂ ਟ੍ਰੇਡ ਲਾਇਸੈਂਸ ਬ੍ਰਾਂਚ ਹੈ। ਉਹ ਟ੍ਰੇਡ ਲਾਇਸੈਂਸ ਲੋਕਾਂ ਦੇ ਚੈੱਕ ਕਰ ਰਹੇ ਹੈ ਵੀ ਜਿਨੇ ਨਹੀਂ ਬਣਾਏ ਉਹ ਬਣਾ ਲਓ ਤਾਂ ਕਿ ਲਾਇਸੈਂਸ ਜਿਹੜਾ ਟ੍ਰੇਡ ਹੈ ਉਹ ਰੈਗੂਲੇਟ ਹੋ ਜਾਏ। ਉਸ ਹੱਬ ਨਾਲ ਟ੍ਰੇਡਰ। ਸੋ ਤਿੰਨ ਇਸ਼ੂ ਨੇ। ਹਾਂਜੀ। ਅੱਛਾ ਸਰ ਤੁਸੀਂ ਕਹਿੰਦੇ ਲੇ ਕਿ ਕੂੜਾ ਜਿਹੜਾ ਵਾਹ ਟਰਾਲੀਆਂ ਵਜੀਆਂ ਜਿਹੜੀ ਗੱਡੀਆਂ ਆਂਦੀਆਂ ਉਹਨਾਂ 'ਚ ਰੱਖੇ ਜਾਵੇ। ਇਸਨੂੰ ਲੰਬਾ ਸਮਾਂ ਕਾਫੀ ਉਹਦੀ ਹੰਢਾ ਲਾ ਰਹੀਆਂ। ਸੜਕ 'ਤੇ ਕੂੜਾ ਰੁਕਿਆ ਗਿਆ ਲੱਗਦਾ ਕਿ ਉਹ ਵੀ ਕਿਤੇ ਨਾ ਕਿਤੇ ਖਾਮੀ ਹੈ। ਜ ਦੇਖੋ ਇੱਕ ਮਹੀਨੇ ਚ ਅੱਜ ਦੀ ਡੇਟ ਤੇ ਤੁਸੀਂ ਇੱਥੇ ਸੜਕ ਤੇ ਖੜੇ ਹੋ ਜੀ ਠੀਕ ਹੈ ਜੀ ਐਸਪੋਲੇ ਸੜਕ ਤੋਂ ਜੇ ਕੂੜਾ ਨਾ ਚੁੱਕਿਆ ਗਿਆ ਹੁੰਦਾ ਤੇ ਥਾਂ ਥਾਂ ਢੇਰੀ ਲੱਗੀ ਹੋਣੀ ਸੀ ਕੂੜਾ ਅਸੀਂ ਰੈਗੂਲਰਲੀ ਚੁੱਕਦੇ ਆ ਕਿਤੇ ਨਾ ਕਿਤੇ ਖਾਮੀਆਂ ਕਮੀਆਂ ਜ਼ਰੂਰ ਹਰ ਮਹਿਕਮੇ ਚ ਜਾਂ ਹਰ ਕੰਮ ਚ ਰਹਿ ਜਾਂਦੀਆਂ ਹੋਣਗੀਆਂ ਕਰਨ ਦੇ ਵਕਤ ਲੇਕਿਨ 365 ਦਿਨਾਂ ਚੋਂ 350 ਦਿਨ ਤੇ ਅਸੀਂ ਕੂੜਾ ਚੁੱਕਦੇ ਆ 15 ਦਿਨ ਖਾਮੀ ਰਹਿੰਦੀ ਹੋएगी ਸੋ 350 ਦਿਨ ਜਿਹੜੇ ਅਸੀਂ ਕੂੜਾ ਚੁੱਕਦੇ ਆ ਉਹਨਾਂ ਦਿਨਾਂ ਚ ਵੀ ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਲੋਕਾਂ ਨੂੰ ਅਲਾਉ ਕਰੀਏ ਕਿ ਕੂੜਾ ਸੜਕਾਂ ਦੇ ਸੁੱਟਦੇ ਤੇ ਉਹ ਮੰਦਭਾਗਾ ਹੋਵੇਗਾ ਅਸੀਂ ਇਹੀ ਬਾਰ ਬਾਰ ਲੋਕਾਂ ਨੂੰ ਹੀ ਕਹਿੰਨੇ ਆ ਦੁਕਾਨਦਾਰਾਂ ਨੂੰ ਕਹਿੰਨੇ ਤੁਹਾਡੇ ਰਾਹੀਂ ਸਾਡੀ ਅਪੀਲ ਦਿੰਦੀ ਹੈ ਵੀ ਇੱਕ ਵਾਰੀ ਜਦੋਂ ਟਰਾਲੀ ਆਣੀ ਹੈ ਉਸ ਸਮੇਂ ਟਰਾਲੀ ਇਹ ਪਾ ਲੋ ਜਿੰਨਾ ਗੂੜਾ ਉਹਦੇ ਨਾਲ ਸ਼ਹਿਰ ਤੇ ਕਮ ਸੇ ਕਮ ਸਾਫ਼ ਰਹੇਗਾ ਜਾਂ ਤੁਸੀਂ ਜਿਹੜਾ ਸੁਟ ਲਿਆ ਸੀ ਸਾਡੇ ਬੰਦਿਆਂ ਨੇ ਸਵੇਰੇ ਝਾੜੂ ਲਾਇਆ ਤੁਸੀਂ ਅਗਰ ਸਾਡੀ ਕਾਰਗੁਜ਼ਾਰੀ ਬੰਦਿਆਂ ਦੀ ਵੇਖੋ ਤੇ ਸਵੇਰੇ 6 ਵਜੇ ਸੜਕ ਤੇ ਝਾੜੂ ਲਾਨ ਨਿਕਲਦੇ ਆ ਅੱਜ ਵੀ ਚਲਾਨ ਜੋਂ ਕੱਟੇਗੇ ਸਰ ਜੀ ਅਸੀਂ ਚਲਾਨ ਕੱਟ ਰਹੇ ਹਾਂ ਜੀ ਜਿਹੜਾ ਗੰਦਗੀ ਫਲਾ ਰਿਹਾ ਉਹਦੇ ਚਲਾਨ ਕੱਟ ਰਹੇ ਹਾਂ ਜਿਹਨੇ ਟ੍ਰੇਡ ਲਾਇਸੈਂਸ ਨਹੀਂ ਬਣਾਇਆ ਉਹਨੂੰ ਨੋਟਿਸ ਦੇ ਰਹੇ ਆ ਕਿ ਆਪਣਾ ਟ੍ਰੇਡ ਲਾਇਸੈਂਸ ਬਣਾ ਲਓ ਜੇ ਬਣਿਆ ਤੇ ਇੱਕ ਵਾਰੀ ਆ ਕੇ ਦਫਤਰ 'ਚ ਚੈੱਕ ਕਰਾ ਦਿਓ ਜੇ ਨਹੀਂ ਬਣਿਆ ਤੇ ਬਣਾ ਲਓ ਪਰ ਸਿੰਗਲ ਯੂਜ਼ ਪਲਾਸਟਿਕ ਬੰਦ ਕਰੋ ਯੂਜ਼ ਕਰਨਾ ਉਹਦੇ ਚ ਲੱਗਦਾ ਕੋਈ ਦੁਕਾਨਦਾਰ ਤੁਹਾਡੇ ਨਾਲੇ ਵੈਸੇ ਵੀ ਆਉਂਦੇ ਵੀ ਆਉਂਦੇ ਤੁਹਾਡੇ ਸਟਾਫ ਦਾ ਕੋਈ ਮੈਂਬਰ ਵਾ ਜਿਹੜਾ 3000 ਰੁਪਏ ਮੰਗਦਾ ਪਿਆ ਤੁਸੀਂ ਕਹਿੰਦੇ ਕਿ ਸਿਰਫ 500 ਰੁਪਏ ਫੀਸ ਹੈਗੀ ਹੈ ਉਹ 3000 ਕਿੰਨੇ ਲੈਂਦਾ ਦੀ ਜਾਂਚ ਕਰ ਇਹ ਇਹ ਉਹ ਦੱਸ ਸਕਦੇ ਆ ਕਿੰਨੂੰ ਦਿੱਤਾ ਇਹਨਾਂ ਨੇ ਉਹਦੇ ਕਹ ਰਹੇ ਮੇਰੇ ਕੋਲ ਮੇਰੇ ਕੋਲ ਮੰਗਿਆ ਗਿਆ ਮੈਂ ਦਿੱਤਾ ਨਹੀਂ ਕਿਸੇ ਨੂੰ ਜੇਕ ਮੰਗਿਆ ਜੇ ਲਿਖਤੀ ਸ਼ਿਕਾਇਤ ਕਰਦੇ ਨਾ ਫਿਰ ਭਲਾਣਾ ਬੰਦਾ ਲੈ ਕੇ ਗਿਆ ਇੱਕ ਐਫੀਡੈਵਿਟ ਦੇਣਾ ਸੀ ਉੱਤੇ ਕਾਰਵਾਈ ਕਰਾਂਗੇ ਬਣਦੀ ਕਾਰਵਾਈ ਆ ਹੀ ਭਾਈ ਆ ਦੱਸੋ ਆ ਜੀ ਦਾ ਨੰਬਰ ਆ ਵੀ ਲਓ ਜੀ ਆ ਠੀਕ ਹੈ ਆ ਠੀਕ ਹੈ ਇੱਥੇ ਲਿਖਤੀ ਲਿਖਤੀ ਸਾਨੂੰ ਸ਼ਿਕਾਇਤ ਦੇਣ ਇੱਕ ਨਾਲ ਐਫੀਡੈਵਿਟ ਦੇਣ ਵੀ ਇਹ ਮੁਲਾਜ਼ਮ ਨੂੰ ਮੈਂ 3000 ਰੁਪਏ ਦਿੱਤਾ ਐਸ ਕੰਮ ਦਾ ਦਿੱਤਾ ਅਸੀਂ ਕਾਰਵਾਈ ਕਰਾਂਗੇ ਕੀ ਮੰਗ ਕੀਤੀ ਬਿਲਕੁਲ ਉਸੇ ਕਾਰਵਾਈ ਕਰਾਂਗੇ ਉਹ ਬੰਦਾ ਸਾਡਾ ਕਰਨਾ ਅਗਰੇ ਦੇਣਗੇ ਲੇਕਿਨ ਅਗਰ ਇਸ ਆੜ ਤੇ ਕਹਿਣ ਜੀ ਇਹ ਮੇਰਾ ਹੁਣੇ ਤੁਹਾਡੇ ਸਾਹਮਣੇ ਵੀ ਇਹਨਾਂ ਨੇ ਗੱਲ ਕੀਤੀ ਕਿ ਜਿਵੇਂ ਮਾੜਾ ਬੰਦਾ ਜੀ 500 ਰੁਪਏ ਦਾ ਟ੍ਰੇਡ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਨਹੀਂ ਆਪਣੇ ਮੁਲਾਜ਼ਮਾਂ ਦਾ ਮੈਡੀਕਲ ਸਰਟੀਫਿਕੇਟ ਕਿਸੇ ਦਾ ਨਹੀਂ ਕਰਾਇਆ ਸਭ ਨੂੰ ਕੁਝ ਖਵਾਣ ਪਿਆਉਣ ਦਾ ਕੰਮ ਕਰ ਰਹੇ ਆ ਉਹਦੇ ਵਾਸਤੇ ਮਾੜੇ ਬੰਦੇ ਨਹੀਂਗੇ ਗੰਦ ਪਾਉਣ ਵਾਸਤੇ ਕੋਈ ਮਾੜੇ ਬੰਦੇ ਨਹੀਂਗੇ ਮਤਲਬ ਹਰ ਚੀਜ਼ ਨੂੰ ਇਸ ਐਂਗਲ ਤੋਂ ਅਕਿਊਜ਼ ਕਰਕੇ ਵੀ ਮੈਂ ਫਲਾਣੇ ਬੰਦੇ ਨੇ ਮੇਰੇ ਕੋ ਪੈਸੇ ਮੰਗੇ ਤੇ ਮੈਂ ਇਸ ਕਰਕੇ ਲਾਇਸੈਂਸ ਨਹੀਂ ਬਣਾਇਆ ਇਹ ਅਣਖ ਸੱਤੇ ਕਿੜੀ ਕਿੜੀ ਦੁਕਾਨਾਂ ਉੱਤੇ ਰੇਡ ਕੀਤੀ ਜਾਏਗੀ ਅੱਜ ਹੀ ਸ਼ੁਰੂ ਕੀਤੀ ਹੈ ਸਾਰਿਆਂ ਦੇ ਕਰਾਂਗੇ ਅਸੀਂ ਸ ਟਾਡੇ ਸਾਰੇ ਪ੍ਰੈਸ ਮੀਡੀਆ ਦੇ ਮਾਧਮ ਤੋਂ ਕਿਉਂਕਿ ਤੁਹਾਡਾ ਸਮੇਸ਼ਾ ਹੀ ਸਾਨੂੰ ਸਹਿਯੋਗ ਮਿਲਿਆ ਸੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਜਦੋਂ ਸਾਡੀਆਂ ਟਰਾਲੀਆਂ ਸੜਕਾਂ ਤੇ ਆਂਡੀਆਂ ਨੇ ਜਿਹੜੇ ਸਾਡੇ ਜਿੰਨੇ ਵੀ ਰਿਸੋਰਸਸ ਕੰਮ ਕਰ ਰਹੇ ਨੇ ਅੱਜ ਦੀ ਡੇਟ 'ਚ ਉਹਨਾਂ ਨੂੰ ਕੂੜਾ ਦੇਣ ਦੇਖੋ ਬਾਜ਼ਾਰ ਸਾਡਾ ਹੈ ਸ਼ਹਿਰ ਸਾਡਾ ਹੈ ਇਹ ਬਾਜ਼ਾਰ ਮੈਨੂੰ ਬਿਲੋਂਗ ਨਹੀਂ ਕਰਦਾ ਨਗਰ ਨਿਗਮ ਨੂੰ ਬਿਲੋਂਗ ਨਹੀਂ ਕਰਦਾ ਇਹ ਹੀਰਾ ਪਨੀਰ ਨੂੰ ਬਿਲੋਂਗ ਕਰਦਾ ਇਹ ਨੌਵਲਟੀ ਨੂੰ ਬਿਲੋਂਗ ਕਰਦਾ ਇਹ ਨੌਵਲਟੀ ਚੌਂਕ ਵਜੋਂ ਜਾਣਿਆ ਜਾਂਦਾ ਜੇ ਨੌਵਲਟੀ ਚੌਂਕ 'ਚ ਗੰਦ ਪੈਂਦਾ ਤਾਂ ਨੌਵਲਟੀ ਦੀ ਵੀ ਬਦਨਾਮੀ ਹੁੰਦੀ ਨੌਵਲਟੀ ਚ ਜਾਏਗਾ ਬਿਲਕੁਲ ਜਾਵਾਂਗੇ ਜੀ ਕਿਉਂ ਨਹੀਂ ਜਾਵਾਂਗੇ ਕੋਈ ਸੋਚ ਆ ਬਣੀ ਹੈ ਨਾਵਲਟੀ ਤਾਂ ਅਸੀਂ ਪਹਿਲੇ ਚੱਲ ਜਾਂਦੇ ਨੇ ਵੱਡੇ ਦੁਕਾਨਦਾਰਾਂ ਦੀ ਜਾਨਕਾਰੀ ਵਾਸਤੇ ਨਾਵਲਟੀ ਨੂੰ ਅਸੀਂ ਸਿੰਗਲ ਯੂਜ਼ ਪਲਾਸਟਿਕ ਦਾ ਸਭ ਤੋਂ ਪਹਿਲਾਂ 20000 ਰੁਪਏ ਜੁਰਮਾਨਾ ਆਲਰੇਡੀ ਕਰ ਚੁੱਕੇ ਹਾਂ ਜੀ ਬਾਂਸਲ ਨੂੰ ਕਰ ਚੁੱਕੇ ਹਾਂ ਸਾਰੇ ਵੱਡੇ ਦੁਕਾਨਦਾਰਾਂ ਨੂੰ ਕਰ ਚੁੱਕੇ ਹਾਂ ਕਿ ਛੋਟੇ ਦੁਕਾਨਦਾਰ ਨਹੀਂ ਇਹ ਹੀ ਰਬਨੀ ਇਟ ਇਜ਼ ਨਾਟ ਅ ਛੋਟਾ ਦੁਕਾਨਦਾਰ ਇਹਨਾਂ ਨੂੰ ਵੀ ਕਰਾਂਗੇ ਸਭ ਨੂੰ ਕਰਾਂਗੇ ਛੋਟਾ ਹੋਏਗਾ ਵੱਡਾ ਹੋਏਗਾ ਅਸੀਂ ਕੋਈ ਡਿਸਕ੍ਰੀਪਸ਼ਨ ਨਹੀਂ ਕਰ ਰਹੇ ਤੁਸੀਂ ਅੰਮ੍ਰਿਤਸਰ ਦੇ ਵੱਡੇ ਦੁਕਾਨਦਾਰ ਤਾਂ ਨਾ ਲਓ ਮੇਰੇ ਨਾਲ ਹੁਣ ਚੱਲ ਕੇਸਰ ਦਾ ਢਾਬੇ ਨੂੰ ਬੰਦ ਕਰਾਇਆ ਗਿਆ ਸੀ ਇਹਨਾਂ ਨੂੰ ਕਦੇ ਇਹ ਬੰਦ ਨਹੀਂ ਕਰਾਇਆ ਉਹਨੇ ਉਲੰਘਣਾ ਕੀਤੀ ਕੇਸਰ ਦਾ ਢਾਬਾ ਕ੍ਰਿਸਟਲ ਬੰਦ ਕਰਾਇਆ ਗਿਆ ਸੀ ਬ੍ਰਾਜ਼ਲ ਦਾ ਢਾਬਾ ਬੰਦ ਕਰਾਇਆ ਗਿਆ ਸੀ ਇਹ ਨਹੀਂ ਵੀ ਉਹਨੂੰ ਸਿਰਫ ਨੋਟਿਸ ਦਿੱਤੇ ਸੀ ਅਸੀਂ ਬੰਦ ਕਰਾਇਆ ਸੀ ਕਿਉਂਕਿ ਉਹਨਾਂ ਨੇ ਜਿਹੜੇ ਉਹਨਾਂ ਦੀ ਕਾਰਵਾਈ ਜਿਹੜੀ ਉਹਨਾਂ ਦੀ ਬੰਦਲੀ ਕਾਨੂੰਨੀ ਕਾਨੂੰਨ ਦੇ ਅੰਦਰ ਰਹਿ ਕੇ ਅੱਜ ਵੀ ਕੋਈ ਛੋਟੇ ਵੱਡੇ ਦੁਕਾਨਦਾਰ ਦੀ ਗੱਲ ਨਹੀਂ ਜਿਹੜਾ ਵੀ ਇਹਨਾਂ ਰੰਗਣਾ ਨੂੰ ਕਰੇਗਾ ਉਹਦੇ ਤੇ ਕਾਰਵਾਈ ਕਰਾਂਗੇ